ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਠੀਕ ਹੀ ਹੋਵੋਗੇ। ਅੱਜ ਆਪਾਂ ਲੱਗੇ ਹਾਂ ਖੋਏ ਦੀਆਂ ਪਿੰਨੀਆਂ ਬਣਾਉਣ ਤੇ ਆਪਾਂ ਨੇ ਕੜਾਈ ਚੜਾ ਲਈ ਆ। ਆ ਗਿਆ ਜੀ ਦੇਸੀ ਘਿਓ, ਕਾਜੂ, ਬਦਾਮ, ਨਾਲ ਆਪਣਾ ਖੋਆ ਆ ਗਿਆ ਤੇ ਉਹਦੇ ਨਾਲ ਪਈ ਹੈ ਦੇਸੀ ਖੰਡ। ਸਾਰੀ ਸਮੱਗਰੀ ਇਕੱਠੀ ਹੈ ਤੇ ਹੁਣ ਆਪਾਂ ਕਰਦੇ ਹਾਂ ਤਿਆਰੀ। ਇਹਦੇ ਨਾਲ ਹੀ ਆ ਗਿਆ, ਦੁਬਾਰਾ ਦੱਸਦੇ ਹਾਂ ਤੁਹਾਨੂੰ, ਆਟਾ ਆ ਗਿਆ ਹੈ, ਦੇਸੀ ਘਿਓ, ਕਾਜੂ, ਬਦਾਮ ਤੇ ਖੋਆ, ਦੇਸੀ ਖੰਡ, ਸਾਰੀ ਸਮੱਗਰੀ ਇਹ ਹੈ। ਤੇ ਆਪਾਂ ਲੱਗੇ ਹਾਂ ਗਰਮ ਕਰਨ ਦੇਸੀ ਘਿਓ। ਦੇਸੀ ਘਿਓ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ। ਠੰਡ ਕਾਰਨ ਥੋੜ੍ਹਾ ਜਿਹਾ ਜੰਮਿਆ ਵਾ ਤੇ ਇਹਨੂੰ ਕੱਢਣ ਵਿੱਚ ਵੀ ਥੋੜ੍ਹਾ ਜ਼ੋਰ ਲੱਗ ਰਿਹਾ ਤੇ ਆਪਾਂ ਇਹਨੂੰ ਕੜਾਹੀ ਵਿੱਚ ਪਾਉਣ ਲੱਗੇ ਹਾਂ ਹੁਣ। ਦੇਸੀ ਘਿਓ ਨੂੰ ਕੜਾਹੀ ਵਿੱਚ ਪਾ ਕੇ ਗਰਮ ਕਰਨਾ ਹੌਲੀ ਹੌਲੀ, ਅੱਗ ਨੂੰ ਜ਼ਿਆਦਾ ਤੇਜ਼ ਨਹੀਂ ਰੱਖਣਾ। ਘਿਓ ਹੁਣ ਕੜਾਹੀ ਦੇ ਵਿੱਚ ਭੁੱਜ ਰਹੇ ਆ, ਚੀਕਾਂ ਪਿਆ ਮਾਰਦਾ, ਕਹਿੰਦਾ ਕੜਾਹੀ ਤੱਤੀ ਹੈ। ਘਿਓ ਨੂੰ ਇੱਦਾਂ ਗਰਮ ਕਰ ਲੈਣਾ, ਜਦੋਂ ਪਿਘਲ ਗਿਆ ਇਹਦੇ ਵਿੱਚ ਅੱਗੇ ਤੁਹਾਨੂੰ ਦੱਸਾਂਗੇ ਆਪਾਂ ਆਟਾ ਪਾਉਣਾ ਹੈ। ਘਿਓ ਨੂੰ ਗਰਮ ਕਰਕੇ ਸਾਰਾ ਇਹਨੂੰ ਪਿਘਲਾ ਲੈਣਾ, ਪਾਣੀ ਦੀ ਤਰ੍ਹਾਂ ਕਰ ਲੈਣਾ ਜਿਵੇਂ ਗਰਮ ਪਾਣੀ ਹੁੰਦਾ। ਫਿਰ ਆਟੇ ਹੋਣੀ ਇਹਦੇ ਵਿੱਚ ਪਾਉਣੇ ਆਪਾਂ। ਘਿਓ ਗਰਮ ਪਾਣੀ ਵਿੱਚ, ਸੋਰੀ, ਗਰਮ ਕੜਾਹੀ ਵਿੱਚ ਰੱਖਣਾ। ਅਤੇ ਆਪਾਂ ਇਹ ਆ ਗਏ ਜੀ ਕਾਜੂ ਹੋਣੀ, ਕਾਜੂ ਹੋਣਾਂ ਦੀ ਕਟਾਈ ਕਰਨੀ ਆ, ਬਰੀਕ ਬਰੀਕ ਕੁੱਟ ਲੈਣੇ ਆ, ਜ਼ਿਆਦਾ ਵੀ ਨਹੀਂ ਬਰੀਕ ਕਰਨੇ, ਪਾਊਡਰ ਨਹੀਂ ਬਣਾਉਣਾ, ਥੋੜ੍ਹੇ ਖਾਣ ਦੇ ਟਾਈਮ ਪਤਾ ਵੀ ਲੱਗੇ ਕਿ ਕਾਜੂ ਹੈ ਕਿ ਬਦਾਮ। ਕਾਜੂਆਂ ਦੀ ਕਟਾਈ ਲਾਉਣ ਤੋਂ ਬਾਅਦ ਆਪਾਂ ਨੇ ਬਦਾਮ ਕੁੱਟਣੇ ਆ। ਕਾਜੂ ਕਿਰਾਂ ਕੁੱਟ ਲਈਏ, ਫਿਰ ਬਦਾਮ ਕੁੱਟਾਂਗੇ ਆਪਾਂ। ਅਤੇ ਹੁਣ ਆ ਗਈ ਬਦਾਮਾਂ ਦੀ ਵਾਰੀ। ਬਦਾਮਾਂ ਦੇ ਵੀ ਢੋਏ 'ਤੇ ਘੋਟਣਾ ਵੱਜ ਰਿਹਾ, ਕੂੰਡਾ ਘੋਟਣੇ ਵਿੱਚ ਕੁੱਟਣ ਦਾ ਬਦਾਮਾਂ ਨੂੰ। ਗ੍ਰੈਂਡ ਗਰੂੰਡ ਨਾ ਕਰੇ ਬਾਈ, ਕੂੰਡੇ ਘੋਟਣੇ ਵਿੱਚ ਕੁੱਟੇ। ਜਿਹੜੇ ਕੁੱਟੇ ਹੋਏ ਨਾ ਕੂੰਡੇ ਵਿੱਚ, ਉਹਨਾਂ ਦਾ ਨਜ਼ਾਰਾ ਹੀ ਵੱਖਰਾ ਹੁੰਦਾ। ਨਿੰਮ ਦਾ ਘੋਟਣਾ ਲਿਆਈ ਨਛੱਤਰਾ ਸੱਚ ਕੁੱਟਣੀ, ਉਹ ਵਾਲਾ ਇਹ ਕੂੰਡਾ ਘੋਟਣਾ। ਅਤੇ ਆਪਾਂ ਪਾਉਣ ਲੱਗੇ ਹਾਂ ਆਟਾ ਜੀ ਇਹਦੇ ਵਿੱਚ। ਆਟਾ ਘਿਓ ਦੇ ਵਿੱਚ ਸਿੱਟਤਾ, ਸਿੱਟਤਾ ਨਹੀਂ ਪਾਤਾ। ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਇਹਦੇ ਖੁਰਚਣੇ ਨਾਲ ਹਿਲਾਉਣਾ, ਕੜਾਹੀ ਵਿੱਚ ਪਾ ਕੇ ਆਟੇ ਨੂੰ ਬਰਾਊਨ ਕਰਨਾ ਆਪਾਂ। ਹੌਲੀ ਹੌਲੀ ਹਿਲਾ ਕੇ ਸਾਰਾ ਮਿਕਸ ਕਰਕੇ ਅਤੇ ਇਹਨੂੰ ਬਰਾਊਨ ਹੋ ਗਿਆ ਦੇਖੋ। ਬਰਾਊਨ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਕਰਨਾ, ਥੱਲੇ ਨਾ ਲੱਗੇ, ਕਾਲਾ ਹੋ ਗਿਆ ਤਾਂ ਕੰਮ ਹੋ ਜਾਣਾ ਖਰਾਬ। ਹੌਲੀ ਹੌਲੀ ਇਹਨੂੰ ਹਿਲਾਉਣਾ, ਹਿਲਾਈ ਜਾਣਾ ਸਾਰਾ, ਮਤਲਬ ਸਾਰੇ ਨੂੰ ਸੇਕ ਲੱਗਣਾ ਚਾਹੀਦਾ, ਕਿ ਇਹ ਨਹੀਂ ਕਿ ਇੱਕ ਅੱਧਾ ਕਾਲਾ ਹੋ ਜਾਏ ਅਤੇ ਅੱਧਾ ਚਿੱਟਾ ਹੀ ਰਹਿ ਜਾਏ।
ਤੇ ਇਹ ਆ ਗਿਆ ਜੀ ਆਪਣਾ ਖੋਆ, ਠੰਡ ਕਾਰਨ ਇਹ ਜੰਮਿਆ ਪਿਆ ਸੀ ਤੇ ਇਹਨੂੰ ਥੋੜ੍ਹਾ ਥੋੜ੍ਹਾ ਤੋੜਨਾ। ਤੋੜਨ ਨਾਲ ਇਹ ਹੈ ਕਿ ਇਹਨੂੰ ਰਲਾਉਣ ਵਿੱਚ ਜਿਹੜਾ ਆਟਾ ਆਪਾਂ ਦੇਸੀ ਘਿਓ ਦੇ ਵਿੱਚ ਭੁੰਨਿਆ, ਉਹਨੂੰ ਉਹਦੇ ਵਿੱਚ ਰਲਾਉਣ 'ਚ ਆਪਾਂ ਨੂੰ ਸੌਖਾ ਹੋ ਜੂ, ਆਸਾਨ ਹੋ ਜੂ। ਤੇ ਇਹਨੂੰ ਆਪਾਂ ਪਾ ਤਾ ਜੀ ਕੜਾਹੀ ਦੇ ਵਿੱਚ, ਭੁੱਜੇ ਹੋਏ ਆਟੇ ਦੇ ਵਿੱਚ, ਜਿਹੜਾ ਆਪਾਂ ਦੇਸੀ ਘਿਓ ਦੇ ਵਿੱਚ ਆਟਾ ਭੁੰਨਿਆ ਸੀ ਉਹਦੇ ਵਿੱਚ ਪਾ ਤਾ। ਪਾ ਕੇ ਇਹਨੂੰ ਰਲਾਉਣਾ ਚੰਗੀ ਤਰ੍ਹਾਂ, ਮਿਕਸ ਕਰ ਲੈਣਾ ਕਿ ਇਹਨੂੰ ਵੀ ਸਾਰਾ ਇੱਕ ਤਰ੍ਹਾਂ ਨਾਲ ਸਾਰਾ ਹੀ ਬਰਾਊਨ ਬਰਾਊਨ ਹੋ ਜੇ ਚੰਗੀ ਤਰ੍ਹਾਂ। ਇਹਨੂੰ ਇੱਧਰ ਉੱਧਰ ਕਰਕੇ ਲੱਗਣਾ ਨਹੀਂ ਚਾਹੀਦਾ, ਕਿਉਂਕਿ ਕੜਾਹੀ ਜ਼ਿਆਦਾ ਗਰਮ ਹੋ ਜਾਂਦੀ ਹੈ ਅਤੇ ਕਈ ਵਾਰ ਬੰਦਾ ਆਪਣੇ ਵੱਲੋਂ ਢਿੱਲ ਦੇ ਦਿੰਦਾ। ਆਪਣੇ ਵੱਲੋਂ ਢਿੱਲ ਨਹੀਂ ਦੇਣੀ, ਕੜਾਹੀ ਖੁਰਚ ਨਾਲ ਮਾਰਦੇ ਹੀ ਰਹਿਣਾ। ਕਾਜੂ ਬਦਾਮ ਕੁੱਟੇ ਹੋਏ ਇਹਦੇ ਵਿੱਚ ਆਪਾਂ ਸੁੱਟ ਤੇ। ਹੁਣ ਇਹਨੂੰ ਰਲਾਉਣਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਰਲਾਉਣਾ ਕਿ ਸਾਰੇ ਦੇ ਵਿੱਚ ਰਲ ਜਾਣ। ਇਹ ਨਾ ਹੋਵੇ ਅੱਧੀਆਂ ਪਿੰਨੀਆਂ ਵਿੱਚ ਆਉਣ ਅਤੇ ਅੱਧੀਆਂ ਵਿੱਚ ਨਾ ਆਉਣ। ਇਹ ਪਾਤੀ ਜੀ ਆਪਾਂ ਦੇਸੀ ਖੰਡ, ਕਰਾਂਗੇ ਉਹਨੂੰ ਮਿੱਠਾ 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 ਕਰਕੇ ਚੰਗੀ ਤਰ੍ਹਾਂ ਰਲਾਉਣਾ ਚੰਗੀ ਤਰ੍ਹਾਂ। ਸਾਰੀ ਜਦੋਂ ਰਲ ਗਈ, ਉਹ ਤੋਂ ਬਾਅਦ ਥੱਲੇ ਲਾਉਣਾ, ਚੰਗੀ ਤਰ੍ਹਾਂ ਹਿਲਾਉਣਾ ਇਹਨੂੰ। ਅੱਗ ਦੇਖ ਲੈਣੀ ਆ, ਅੱਗ ਬਾਹਲੀ ਨਹੀਂ ਮਚਾਉਣੀ, ਨਹੀਂ ਇਹਨੇ ਮੱਚ ਜਾਣਾ। ਚੰਗੀ ਤਰ੍ਹਾਂ ਹਿਲਾ ਹਿਲਾ ਕੇ ਇਹਨੂੰ ਰਲਾ ਲੈਣਾ ਵਿੱਚ, ਲੱਦੇ ਫਲੱਦੇ ਮਰਾਈ ਜਾਣੇ ਆ, ਲੱਦੇ ਫਲੱਦੇ। ਲਓ ਜੀ, ਇੱਕ ਵਾਰੀ ਸਾਰਾ ਰਲ ਗਿਆ ਸਾਰਾ ਮਟੀਰੀਅਲ ਜਿੰਨਾ ਵੀ ਆਪਾਂ ਪਾਇਆ ਸੀਗਾ, ਕਾਜੂ ਬਦਾਮ ਖੰਡ ਖੁੰਡ ਦੇਸੀ ਘਿਓ ਆਟਾ ਖੋਆ ਖੋਆ ਸਾਰਾ ਇੱਕਸਾਰ ਹੋ ਗਿਆ। ਲਓ ਜੀ, ਬਣ ਕੇ ਰੈਡੀ ਆ ਤੇ ਆਪਾਂ ਥੱਲੇ ਲਾਹ ਤਾ। ਲਾ ਕੇ ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ, ਕਿਉਂਕਿ ਹਜੇ ਗਰਮ ਆ। ਠੰਡਾ ਹੋਣ 'ਤੇ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ। ਚੰਗੀ ਤਰ੍ਹਾਂ ਇਹਨੂੰ ਢੱਕ ਕੇ ਰੱਖ ਦਿਓ। ਮੱਖੀਆਂ ਮੁੱਖੀਆਂ ਮਿੱਠੇ 'ਤੇ ਜ਼ਿਆਦਾ ਆਉਂਦੀਆਂ ਨਾ, ਅਤੇ ਇਹਦੇ ਕਰਕੇ ਇਹਨੂੰ ਥੋੜ੍ਹਾ ਜਿਹਾ ਬਚਾ ਕੇ ਰੱਖੋ, ਢੱਕ ਕੇ ਰੱਖੋ ਚੰਗੀ ਤਰ੍ਹਾਂ। ਲਓ ਵੀ, ਬਣ ਕੇ ਆਪਣਾ ਹੋ ਗਿਆ ਤਿਆਰ ਤੇ ਆਹ ਵੱਟ ਰਹੇ ਆਪਾਂ ਪਿੰਨੀਆਂ ਤੇ ਪਿੰਨੀ ਦੇਖੋ ਬਣ ਕੇ ਹੋ ਗਈ ਗੋਲ ਤੇ ਖਾਧੀ ਆਪਾਂ।